ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fateh Tv ਤੇ ਮੈਂ ਤਰਨਪ੍ਰੀਤ ਸਿੰਘ ਸਰਗਰਮੀਆਂ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਕਰਦਾ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਨੂੰ ਲੈ ਕੇ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਦਿੱਲੀ ਪਹਾੜੀ ਵਾਲਾ ਗੁਰਦੁਆਰੇ ਤੋਂ ਅਗਲੇ ਪੜਾਅ ਲਈ ਹੋਇਆ ਰਵਾਨਾ। ਇਹ ਨਗਰ ਕੀਰਤਨ ਹੁਣ ਡੇਰਾ ਬਾਬਾ ਕਰਮ ਸਿੰਘ ਖਰੇਜੀਵਾਲਾ ਵਿਖੇ ਹਜ਼ਾਰਾਂ ਸੰਗਤਾਂ ਦੀ ਹਾਜ਼ਰੀ ਲਈ ਪਹੁੰਚੇਗਾ। ਬਾਬਾ ਬੁੱਢਾ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ੍ਰੀ ਦਰਬਾਰ ਸਾਹਿਬ ਸਥਾਨ ਬਾਬਾ ਬੁੱਢਾ ਜੀ ਵਿਖੇ ਚੱਲ ਰਹੇ ਅਖੰਡ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸਿੰਘ ਸਾਹਿਬ ਗਿਆਨੀ ਪਿੰਦਰਪਾਲ ਸਿੰਘ ਜੀ ਨੇ ਵੀ ਹਾਜ਼ਰੀ ਭਰੀ। ਤਰਨਤਾਰਨ ਵਿਖੇ ਜਿਮਨੀ ਚੋਣਾਂ ਨੂੰ ਲੈ ਕੇ ਤਰਨਤਾਰਨ ਵਿੱਚ ਹੋਇਆ ਇੱਕ ਵੱਡਾ ਰੋਡ ਸ਼ੋਅ, ਜਿਸ ਵਿੱਚ ਸੀਐਮ ਮਾਨ ਨੇ ਵੀ ਸ਼ਮੂਲੀਅਤ ਕੀਤੀ ਅਤੇ ਆਪਣੀਆਂ ਗੱਲਾਂ ਨਾਲ ਲੋਕਾਂ ਦਾ ਦਿਲ ਵੀ ਜਿੱਤਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ, ਕੈਬਨਿਟ ਮੰਤਰੀ ਮੁੰਡੀਆਂ ਅਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੀ ਸ਼ਾਮਲ ਸਨ। ਆਓ ਦੇਖਦੇ ਹਾਂ ਇਸ ਮੌਕੇ ਉਹਨਾਂ ਨੇ ਕੀ ਕਿਹਾ।
ਸਾਨੂੰ ਸਕੂਲ ਚਾਹੀਦੇ ਆ, ਹਸਪਤਾਲ ਚਾਹੀਦੇ ਆ, ਸਾਨੂੰ ਵਧੀਆ ਸੜਕਾਂ ਚਾਹੀਦੀਆਂ, ਸਾਨੂੰ ਵਪਾਰ ਸਾਡਾ ਨੰਬਰ ਇੱਕ ਚਾਹੀਦਾ, ਸਾਨੂੰ ਰੋਜ਼ਗਾਰ ਚਾਹੀਦੇ ਹੈ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਭਰਾ, ਤੁਹਾਡਾ ਵੱਡਾ ਭਰਾ ਮੰਨ ਲਓ ਜਿਹੜਾ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ। ਖੇਤਾਂ ਵਾਲੀ ਬਿਜਲੀ ਆਉਂਦੀ ਹੈ, ਦਿਨੇ ਆਉਂਦੀ ਹੈ ਨਾ, ਕੋਈ ਘਾਟ ਤਾਂ ਨਹੀਂ ਹੈਗੀ ਨਾ। ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ। ਜਿਹੜੀ ਘਰਾਂ ਵਾਲੀ ਬਿਜਲੀ ਹੈ, ਨੱਬੇ ਪਰਸੈਂਟ ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਨਾ। ਅੱਜ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ। ਝਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ। ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ ਸਤਾਈ ਸਤਾਈ ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ। ਹੁਣ ਉਹ ਖਬਰਾਂ ਨਹੀਂ ਆਉਂਦੀਆਂ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ, ਸਿਰਫ ਇੱਕ ਦਿਨ ਕਾ ਕੋਇਲਾ ਬਚਾ, ਦੋ ਦਿਨ ਕਾ ਕੋਇਲਾ ਬਚਾ। ਉਹ ਖਬਰਾਂ ਨਹੀਂ ਆਉਂਦੀਆਂ ਹੁਣ। ਇਹ ਨੀਤਾਂ ਨੀਤਾਂ ਨੂੰ ਮੁਰਾਦਾਂ ਹੈ, ਨੀਤਾਂ ਮਾੜੀਆਂ ਇਹਨਾਂ ਦੀਆਂ, ਇਹ ਨੀਤਾਂ ਨੂੰ ਮੁਰਾਦਾਂ ਹੈ। ਸੋ ਵੀਰੋ, ਇਹ ਦਸ ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ, ਪੰਜ ਪੰਜ ਦੀਆਂ ਵਾਰੀਆਂ ਬੰਨੀਆਂ ਕੈਪਟਨ ਨੇ। ਜੇ ਆਪਾਂ ਪਿਛਲੇ ਵੀਹ ਸਾਲ ਦੀ ਸੋਚ ਲਈਏ ਨਾ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਕੈਪਟਨ, ਸੱਤ ਤੋਂ ਸਤਾਰਾਂ ਬਾਦਲ ਅਕਾਲੀ ਦਲ, ਸਤਾਰਾਂ ਤੋਂ ਬਾਈ ਫੇਰ ਕੈਪਟਨ, ਯਾਨੀ ਕਿ ਤੇਈ ਸਾਲ, ਅੱਜ ਪੱਚੀ ਹੋ ਗਈ, ਤੇਈ ਸਾਲ ਬਾਅਦ ਅੱਜ ਫੇਰ ਕਹੀ ਜਾਂਦੇ ਨੇ ਸਾਡੀ ਵਾਰੀ ਆਊਗੀ। ਕਿਉਂ ਆਊਗੀ ਵੀ? ਇਹ ਕੋਈ ਪਾਣੀ ਦੀ ਵਾਰੀ ਹੈ ਵੀ ਬਾਰਾਂ ਵੱਜ ਕੇ ਵੀਹ ਮਿੰਟ ਤੇ ਅਸੀਂ ਨੱਕਾ ਵੱਢ ਲੈਣਾ? ਹੁਣ ਨਹੀਂ ਆਉਂਦੀ। ਆਊਗੀ ਵਾਰੀ ਇਹਨਾਂ ਦੀ? ਕੋਈ ਕੰਮ ਕੀਤਾ ਵਾਰੀ ਵਾਲਾ ਇਹਨਾਂ ਨੇ?
ਤੁਹਾਡੀ ਵਾਰੀ ਆਊਗੀ ਜੀ, ਕਹਿਤਾ ਉਹਨਾਂ ਨੂੰ। ਸੋ ਵੀਰੋ, ਇਹਨਾਂ ਨੂੰ ਅਸਲ 'ਚ ਪਤਾ ਹੀ ਨਹੀਂ ਸੀ, ਇਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਹਿਸਾਬ ਲੈਣ ਵੀ ਆ ਜਾਊਗਾ। ਇਹਨਾਂ ਨੂੰ ਤਾਂ ਆਪਸ 'ਚ ਨੂਰਾ ਕੁਸ਼ਤੀ ਖੇਡਦੇ ਸੀ, ਪੰਜ ਸਾਲ ਮੈਂ, ਪੰਜ ਸਾਲ ਤੂੰ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਪੰਜਾਬ ਨੂੰ ਲੁੱਟੀ ਜਾਂਦੇ ਆ। ਤੇ ਵੈਸੇ ਬਿਆਨ ਦੇਣ 'ਚ ਇੱਕ ਦੂਜੇ ਨਾਲ ਲੜੀ ਜਾਇਆ ਕਰਾਂਗੇ। ਅਖਬਾਰ ਖਬੂਰ 'ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ 'ਚ ਇਹਨਾਂ ਦੀ, ਤਾਂ ਇਹ ਤਾਂ ਜੇ ਕਿਤੇ ਆਪਸ 'ਚ ਇੱਕ ਦੂਜੇ ਦੇ ਸਾਹਮਣੇ ਹੋ ਗਏ ਤਾਂ ਜੁੰਡਮ ਜੁੰਡੀ ਹੋ ਜਾਣਗੇ, ਤਾਂ ਥੱਪੜੋ ਥੱਪੜੀ ਹੋ ਜਾਣਗੇ। ਪਰ ਨਹੀਂ ਵੀਰੋ, ਇਹ ਇਕੱਠੇ ਰੋਟੀਆਂ ਖਾਂਦੇ ਆ, ਸਭ ਇਹ ਮਿਲੇ ਹੋਏ ਆ, ਸਭ ਰਲੇ ਹੋਏ ਆ ਜੀ। ਇਹੀ ਚੱਲਦਾ ਰਿਹਾ। ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ, ਅੱਜ ਕਿੱਥੇ ਲਿਆ ਕੇ ਮਾਰਿਆ। ਹਰ ਗੱਲ ਭਗਵੰਤ ਮਾਨ ਦੇ ਨਾਲ ਲਾ ਦੋ, ਹੜ੍ਹ ਆਏ ਕਹਿੰਦੇ ਭਗਵੰਤ ਮਾਨ ਲੈ ਕੇ ਆਇਆ। ਲੈ ਮੈਂ ਮੈਂ ਹਿਮਾਚਲ ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਹੈ, ਉਹਨਾਂ ਨੂੰ ਕਹਿੰਦੇ ਰੋਕ ਲੈਂਦੇ, ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਆਇਆ। ਮੈਕਸੀਕੋ 'ਚ ਹੜ੍ਹ ਆਏ ਪਏ ਨੇ, ਉੱਤਰਾਖੰਡ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਰੋਕ ਲੈਂਦੇ। ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਆਪਦਾ ਰਾਜ ਬਣਾਇਆ, ਉੱਥੇ ਰੋਕ ਲੈਂਦੇ। ਇਹ ਤਾਂ ਕੁਦਰਤ ਹੈ ਜੀ, ਕੁਦਰਤ ਹੈ ਜਨਾਬ। ਆਪਾਂ ਪਰ ਸ਼ੁਰੂ ਕਰਤਾ ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਜੀ। ਵੀਹ ਹਜ਼ਾਰ ਸਾਡੇ ਦੇਸ਼ 'ਚ ਕਦੇ ਮਿਲਿਆ ਨਹੀਂ। ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਵਾਂਗੇ। ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਆ। ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਟ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ, ਉਹ ਬੌਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦਿਆਂ ਮੂਹਰੇ, ਜਜ਼ਬੇ ਮੂਹਰੇ। ਸੋ ਇਸ ਕਰਕੇ ਇਹ ਤਾਂ ਇਹ ਤਾਂ ਹੜ੍ਹਾਂ 'ਚ ਵੀ ਰਾਜਨੀਤੀ ਕਰਦੇ ਰਹੇ ਆ। ਜੌਂਗਾ ਜਿਹਾ ਲੈ ਕੇ ਆ ਗਏ, ਫੋਟੋ ਖਿਚਾ ਕੇ ਚਲੇ ਗਏ। ਉਹ ਇੱਕ ਲੈ ਕੇ ਆਇਆ ਸੀ ਪ੍ਰਤਾਪ ਬਾਜਵਾ, ਪਤਾ ਨਹੀਂ ਕਿੱਥੋਂ ਲਿਆਇਆ ਉਹ ਜੁਗਾੜ ਜਾ, ਤੇ ਉਹ ਉਹ ਪਾਣੀ 'ਚ ਵੜ ਲਿਆ, ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ। ਉਹ 'ਚ ਬਾਰਾਂ ਬੰਦੇ ਬਹਿ ਸਕਦੇ, ਨੌ ਤਾਂ ਘਰੋਂ ਹੀ ਲੈ ਕੇ ਗਿਆ ਸੀ ਆਪਣੇ ਵੱਲੋਂ। ਇੱਕ ਫੋਟੋਗ੍ਰਾਫਰ, ਇੱਕ ਭਰਾ, ਇੱਕ ਛੋਟਾ ਭਰਾ, ਵੱਡਾ ਭਰਾ, ਪਤਾ ਨਹੀਂ ਕੌਣ ਕੌਣ, ਆਪਦੇ ਪਰਕਰ। ਬਾਰਾਂ ਚੋਂ ਨੌ ਉਸ ਉਹ ਸੀ ਸਵਾਰੀਆਂ ਲੈ ਕੇ ਗਿਆ ਸੀ। ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿ ਜਿਹੜੇ ਬਾਕੀ ਰਹਿ ਗਏ ਤਿੰਨ, ਜਿਹੜੇ ਤਿੰਨ ਬਚਾ ਕੇ ਲਿਆਏ, ਲੈ ਮੈਂ ਪਾਸ ਬਣਾਉਣਾ, ਉਹਨਾਂ ਨੂੰ ਵਿਧਾਨ ਸਭਾ 'ਚ ਦਿਖਾ ਦੇ ਕਿ ਇੱਥੇ ਬਚਾ ਕੇ ਲਿਆਏ। ਫੋਟੋ ਖਿਚਾਈ, ਕਹਿੰਦਾ ਚਲੋ ਬਸ ਠੀਕ ਹੋ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ, ਚਲੋ ਬਸ ਬਹੁਤ।
ਗ੍ਰੇਨ ਮਾਰਕੀਟ ਬੱਸੀ ਪਠਾਣਾ ਵਿਖੇ ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਮਜ਼ਦੂਰਾਂ, ਆੜ੍ਹਤੀਆਂ ਅਤੇ ਕਿਸਾਨਾਂ ਨਾਲ ਮੁਲਾਕਾਤ ਵੀ ਕੀਤੀ ਗਈ ਤੇ ਉਹਨਾਂ ਦੀਆਂ ਗੱਲਾਂ ਵੀ ਸੁਣੀਆਂ ਗਈਆਂ। ਆਓ ਦੇਖਦੇ ਹਾਂ ਇਸ ਮੌਕੇ ਉਹਨਾਂ ਦਾ ਕੀ ਕਹਿਣਾ ਸੀ।
ਝੋਨੇ ਦਾ ਜਿਹੜਾ
ਬਈ ਕੈਮਰਾ ਪਿੱਛੇ ਕਰ ਲੈ ਭਾਈ।
ਜੀਰੀ ਦਾ ਜਿਹੜਾ ਸੀਜ਼ਨ ਹੈ ਜੀ, ਉਹ ਇਸ ਵਕਤ ਪੀਕ ਤੇ ਹੈ ਤੇ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ, ਇੱਥੇ ਬੱਸੀ ਪਠਾਣਾ ਆਇਆ, ਇਸ ਤੋਂ ਬਾਅਦ ਮੋਰਿੰਡੇ ਵੀ ਜਾਊਂਗਾ ਤੇ ਆੜ੍ਹਤੀਆਂ ਨਾਲ, ਕਿਸਾਨਾਂ ਨਾਲ, ਲੇਬਰ ਨਾਲ, ਸਾਰਿਆਂ ਨਾਲ ਗੱਲਬਾਤ ਹੋਈ ਹੈ।
ਕੈਮਰਾ ਪਿੱਛੇ ਕਰ ਲੈ ਯਾਰ ਬਾਈ।
ਬੜਾ ਸਮੂਥਲੀ ਚੱਲ ਰਿਹਾ ਔਰ ਜਿਹੜੀ ਲਿਫਟਿੰਗ ਆ ਉਹ ਵੀ ਨੱਬੇ ਪਰਸੈਂਟ, ਮੈਨੂੰ ਡੀ ਸੀ ਸਾਹਿਬਾਂ ਨੇ ਦੱਸਿਆ ਕਿ ਨੱਬੇ ਪਰਸੈਂਟ ਲਿਫਟਿੰਗ ਵੀ ਹੋ ਗਈ ਤੇ ਮੋਇਸਚਰ ਵੀ ਹੁਣ ਥੋੜ੍ਹਾ ਜਿਹਾ, ਕਿਉਂਕਿ ਦਿਨ ਚੰਗੇ ਲੱਗ ਗਏ ਤਾਂ ਮੋਇਸਚਰ ਵੀ ਘੱਟ ਹੈ ਤੇ ਜਿਹੜੇ ਮਾਪਦੰਡ ਨੇ ਮੋਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਹੈ, ਸੋਲਾਂ ਸਤਾਰਾਂ ਚੱਲ ਰਿਹਾ। ਅਸੀਂ ਕੇਂਦਰ ਸਰਕਾਰ ਨੂੰ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ ਵੀਹ ਤੋਂ ਬਾਈ ਦੇ ਵਿੱਚ ਵਿੱਚ ਮੋਇਸਚਰ, ਕਿਉਂਕਿ ਆਉਣ ਵਾਲੇ ਦਿਨਾਂ 'ਚ ਤਰੇਲ ਹੋਰ ਪਊਗੀ ਤਾਂ ਮੋਇਸਚਰ ਦਾ ਸਾਨੂੰ ਦਿੱਕਤ ਨਾ ਆਵੇ, ਕਿਉਂਕਿ ਬਹੁਤ ਸੰਕਟ ਝੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਹੈ ਉਹ ਆ ਕੇ ਦੇ ਰਹੇ ਹਾਂ। ਤੇ ਕਿਉਂਕਿ ਫੂਡ ਬਾਲ ਦੇ ਵਿੱਚ ਚਾਲੀ ਪਰਸੈਂਟ ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ। ਹੜ੍ਹਾਂ ਦੇ ਸੰਕਟ ਦੇ ਬਾਵਜੂਦ ਵੀ, ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਤੇ ਝਾੜ ਘਟਣ ਦੇ ਬਾਵਜੂਦ ਵੀ ਅਸੀਂ ਇੱਕ ਲੱਖ ਸੱਤਰ ਹਜ਼ਾਰ ਤੋਂ ਉੱਪਰ, ਇੱਕ ਲੱਖ ਸੱਤਰ ਹਜ਼ਾਰ ਲੱਖ, ਇੱਕ ਸੌ ਸੱਤਰ ਲੱਖ, ਇੱਕ ਸੌ ਸੱਤਰ ਲੱਖ ਮੀਟ੍ਰਿਕ ਟਨ ਅਸੀਂ ਫੂਡ ਬਾਲ 'ਚ ਦੇਵਾਂਗੇ। ਸੋ ਇਸ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤਿਆਂ 'ਚ ਆ ਰਹੇ ਨੇ। ਤੇ ਆੜ੍ਹਤੀਆਂ ਨਾਲ ਵੀ ਗੱਲ ਕੀਤੀ ਹੈ, ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਰਾਤਾਂ ਕੱਟਣੀਆਂ ਪੈਂਦੀਆਂ ਸੀ ਤੇ ਹੁਣ ਉਹ ਕਹਿੰਦੇ ਵੀ ਬਹੁਤ ਘੱਟ ਇਸ ਤਰ੍ਹਾਂ ਦੇ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵੱਢ ਲਈ ਜਾਂ ਕੋਈ ਕੱਚਾ ਦਾਣਾ ਰਹਿ ਗਿਆ, ਉਹਦਾ ਕੁਝ ਕਹਿ ਨਹੀਂ ਸਕਦੇ, ਪਰ ਨਾਲ ਦੀ ਨਾਲ ਵਿਕ ਵੀ ਰਹੀ ਹੈ ਤੇ ਨਾਲ ਦੀ ਨਾਲ ਤੁਲ ਵੀ ਰਹੀ ਹੈ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਕੰਮ।
ਇੱਕ ਸੀਐਮ ਸਾਹਿਬ, ਹਰਿਆਣਾ ਸਿਵਲ ਹਸਪੀਟਲ ਹੈ ਜੀ, ਲੰਬੇ ਅਰਸੇ ਤੋਂ ਨਾ ਤਾਂ ਅਪਗ੍ਰੇਡ ਹੋਇਆ ਜੀ, ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ। ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ, ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ, ਲੋਕ ਬੜੇ ਪਰੇਸ਼ਾਨ ਹੁੰਦੇ ਆ।
ਦੇਖੋ, ਹੈਲਥ ਤੇ ਸਾਡੀ ਪ੍ਰਾਇੋਰਟੀ ਹੈ। ਆਮ ਆਦਮੀ ਕਲੀਨਿਕ ਹੋ ਗਏ ਅੱਠ ਸੌ ਇਕਿਆਸੀ ਦੇ ਨੇੜੇ, ਹੁਣ ਆਉਣ ਵਾਲੇ ਦਿਨਾਂ 'ਚ ਦੋ ਸੌ ਹੋਰ ਹੋ ਜਾਊਗਾ, ਹਜ਼ਾਰ ਤੋਂ ਉੱਪਰ ਆਮ ਆਦਮੀ ਕਲੀਨਿਕ ਹੋ ਜਾਣਗੇ ਤਾਂ ਕਿ ਹਸਪਤਾਲਾਂ 'ਤੇ ਡਿਪੈਂਡੇਬਿਲਟੀ ਜਿਹੜੀ ਹੈ ਘਟੇ। ਨਹੀਂ ਤਾਂ ਹਰ ਗੱਲ ਵਾਸਤੇ ਸਿਵਲ 'ਚ ਜਾਂ ਚੰਡੀਗੜ੍ਹ ਭੇਜ ਦਿੰਦੇ ਆ ਹਰ ਛੋਟੀ ਜਿਹੀ ਬਿਮਾਰੀ 'ਚ। ਮਤਲਬ ਚਾਰ ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਉੱਥੇ ਹੋ ਗਈ। ਤੇ ਕਈ ਬੰਦੇ ਸੋਚਦੇ ਹੋਣਗੇ ਵੀ ਆਬਾਦੀ ਤਾਂ ਤਿੰਨ ਕਰੋੜ ਹੈ, ਸਵਾ ਤਿੰਨ ਕਰੋੜ, ਕਈ ਬੰਦੇ ਦੋ ਦੋ ਵਾਰੀ ਵੀ ਜਾਏ, ਤਿੰਨ ਤਿੰਨ ਵਾਰੀ ਵੀ ਜਾਏ, ਤਾਂ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ। ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ। ਡੇਰਾ ਬੱਸੀ ਪਠਾਣਾ ਦੀ ਵੀ ਵਾਰੀ ਆਊਗੀ ਔਰ ਜਿੱਥੇ ਜਿੱਥੇ ਜਿਹੜੇ ਜਿਹੜੇ ਇਲਾਕੇ 'ਚ ਮਤਲਬ ਕਰਦੇ ਆਉਂਦੇ ਹਾਂ, ਜਿਸ ਤਰ੍ਹਾਂ ਤੁਸੀਂ ਆਪ ਹੀ ਆਪਣੇ ਸਵਾਲ 'ਚ ਹੀ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਪਿਆ ਸੀਗਾ ਹੈਲਥ ਸਿਸਟਮ।
ਪਰ ਤੁਹਾਡੇ ਤੋਂ ਉਮੀਦਾਂ ਸੀ।
ਅਸੀਂ ਨਹੀਂ, ਉਮੀਦਾਂ ਹੈਗੀ ਹਜੇ ਵੀ ਇੱਥੇ ਆ, ਸੀ ਕਿਉਂ ਲਾਉਂਦੇ, ਉਮੀਦਾਂ ਹੈਗੀਆਂ ਨੇ ਹਾਲੇ ਤੇ ਅਸੀਂ ਪੂਰੀਆਂ ਕਰਾਂਗੇ। ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ, ਪਹਿਲੀ ਗੱਲ ਤਾਂ ਕੈਂਪ ਲਾ ਕੇ, ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲਾਈਨਾਂ 'ਚ ਨਾ ਲੱਗਣਾ ਪਵੇ। ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਨੇ, ਉੱਥੇ ਸੀ ਐਮ ਓਜ਼ ਨੂੰ, ਐਸ ਐਮ ਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਹੈ ਬਾਹਰੋਂ ਨਾ ਲਿਖੀ ਜਾਵੇ। ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲੈ ਕੇ ਆਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਉਹ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ। ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਤਾਂ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਕਰਾ।
ਸੀਐਮ ਸਾਹਿਬ, ਪੰਜਾਬ ਸਰਕਾਰ ਨੂੰ ਵਧੀਆ ਉਪਰਾਲੇ ਕੀਤੇ ਨੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਤੇ ਹੋਰ ਕੀ ਅੱਗੇ ਉਪਰਾਲਾ ਕੀਤਾ ਜੀ?
ਸੀਐਮ ਸਾਹਿਬ ਇੱਕ ਸੜਕ ਮਾਰੇ
ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓਂ ਮੈਂ ਹੁਣ ਸਕੂਲ ਆਫ ਐਮੀਨੈਂਸ ਸੂਬੇਦਾਰ ਮੇਵਾ ਸਿੰਘ ਜਿਹੜਾ ਆਪਣੇ ਇੱਧਰ ਬਸੀ ਪਠਾਣਾ
ਜੀ ਜੀ
ਚਲੋ ਠੀਕ ਹੈ, thank you ਜੀ।
road ਤੇ ਹੀ ਹੈ,
ਜੀ
ਹਾਂ, thank you, thank
ਉੱਥੇ ਜਾ ਕੇ ਆਏ ਹਾਂ। ਬੱਚੇ physics ਪੜ੍ਹ ਰਹੇ ਨੇ, ਬੱਚੇ ਕਮਰਸ ਪੜ੍ਹ ਰਹੇ ਨੇ, ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ
ਜੀ
ਨਹੀਂ ਨਹੀਂ, ਕੋਈ ਗੱਲ
ਰਹੀਆਂ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲਾਂ ਦੇ ਰਿਜ਼ਲਟ ਅੱਛੇ ਆ ਰਹੇ ਨੇ। ਸਾਡੇ ਬੱਚੇ ਜਿਹੜੇ ਨੇ ਉਹ J E advance, J E main, N E T ਹੈ ਨਾ, ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ।
ਸੀਐਮ ਸਾਹਿਬ।
ਸੋ ਇੱਕ ਮਿੰਟ, ਸੋ ਆਉਣ ਵਾਲੇ ਦਿਨਾਂ 'ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀਆਂ ਬੈਸਟ ਅਕੈਡਮੀਜ਼ ਜਿਹੜੀਆਂ ਨੇ, ਲੇਟੈਸਟ ਤਰੀਕੇ ਜਿਹੜੇ ਪੜ੍ਹਾਉਣ ਦੇ ਉਹ ਸਿਖਾ ਸਿਖਾ ਕੇ ਲਿਆਉਂਦੇ ਹਾਂ।
ਜੀ ਜੀ
ਆਈ I am Ahmedabad ਵੀ ਭੇਜਦੇ ਹਾਂ ਬੱਚਿਆਂ ਨੂੰ ਤੇ ਟੀਚਰਾਂ ਨੂੰ। ਤੇ ਬਾਕੀ ਦਸ ਲੱਖ ਰੁਪਇਆ ਪਰ ਫੈਮਿਲੀ ਜਿਹੜਾ ਸਿਹਤ ਬੀਮਾ ਜਿਹੜਾ ਉਹ ਬਸ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋ ਜਾਊਗਾ, ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ, ਠੀਕ ਹੈ ਨਾ।
ਸਿਹਤ ਵਿਭਾਗ, ਸਿਹਤ ਬੀਮਾ ਜੀ।
ਤੇ ਦਸ ਲੱਖ ਰੁਪਈਏ ਤੱਕ ਤੁਹਾਨੂੰ ਕੋਈ ਦਿੱਕਤ ਕਿਸੇ ਕਿਸਮ ਦੀ ਨਹੀਂ ਆਉਣੀ। ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਬਿਜਲੀ ਦਾ ਪਹਿਲਾਂ ਆ ਖੜੇ ਨੇ, ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ।
ਨਹੀਂ ਨਹੀਂ, ਬਹੁਤ ਵਧੀਆ ਰਹੀ।
ਸੀਜ਼ਨ ਤਾਂ ਲੰਘ ਗਿਆ, ਪਰ ਫਿਰ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਕਿਸੇ ਨੇ ਆਲੂ ਬੀਜੇ, ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਈ ਜਿਹਦਾ ਲੋੜ ਹੈ ਪਾਣੀ ਦੀ, ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਅਦੇ ਵੀ ਕੀਤੇ ਸੀ, ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀਆਂ ਕਰਤੀਆਂ, ਗਰੰਟੀਆਂ ਤਾਂ ਕਰਨੀ ਕਰਨੀਆਂ ਨੇ ਪੂਰੀਆਂ। ਜਦੋਂ ਤੱਕ ਅਸੀਂ ਦੁਬਾਰਾ ਪਬਲਿਕ 'ਚ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ, ਰਿਪੋਰਟ ਕਾਰਡ ਲੈ ਕੇ ਜਾਵਾਂਗੇ।
Thank you sir.
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।